ਪੰਜਾਬ ਦੇ ਵਿੱਚ ਜਿੱਥੇ ਅੱਜ ਮੌਸਮ ਬਦਲਿਆ ਤੇ ਧੁੰਦ ਹੋਈ ਹੈ, ਤਾਂ ਇਸੇ ਧੁੰਦ ਦੇ ਚੱਲਦਿਆਂ ਹੀ ਸੜਕੀ ਹਾਦਸੇ ਵੀ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਤੇ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ nationalhighway ਦੀਆਂ ਨੇ, ਜਿੱਥੇ ਕਿ ਧੁੰਦ ਦੇ ਚੱਲਦਿਆਂ ਵੱਡਾ ਹਾਦਸਾ ਵਾਪਰਿਆ। ਸੰਘਣੀ ਧੁੰਦ ਦੇ ਚੱਲਦਿਆਂ ਇੱਥੇ ਵਾਹਨ ਆਪਸ ਦੇ ਵਿੱਚ ਟਕਰਾ ਗਏ ਨੇ, ਜਿਸ ਦੇ ਚੱਲਦਿਆਂ ਗੱਡੀਆਂ ਬੁਰੇ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ ਨੇ। ਇਸ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਤੁਹਾਨੂੰ ਦੁੱਧ ਦਾ tanker, ਨੁਕਸਾਨੀਆਂ ਹੋਈਆਂ ਗੱਡੀਆਂ ਅਤੇ ਇੱਕ ਭੁੰਗ ਦਾ ਭਰਿਆ ਹੋਇਆ ਟਰਾਲਾ ਵੀ ਦਿਖਾਈ ਦੇ ਰਿਹਾ ਹੋਵੇਗਾ। ਦਰਅਸਲ ਇਹ ਸਾਰੇ ਵਾਹਨ ਇਸ ਹਾਦਸੇ ਦੀ ਚਪੇਟ ਦੇ ਵਿੱਚ ਆਏ ਨੇ, ਜਿਸ ਦੇ ਵਿੱਚ ਲੋਕ ਜ਼ਖਮੀ ਵੀ ਹੋਏ ਨੇ। ਉਧਰ ਇਸ ਮੌਕੇ ਲੋਕਾਂ ਦਾ ਕਹਿਣਾ ਹੈ ਕਿ ਇੱਕ ਦੁੱਧ ਵਾਲਾ tanker ਜੋ ਕਿ ਗੁਜਰਾਂਵਾਲਾ ਜ਼ਿਲ੍ਹਾ ਲੁਧਿਆਣਾ ਜਾ ਰਿਹਾ ਸੀ, nationalhighway ਤੋਂ ਬਲਾਚੌਰ ਸਾਈਡ ਤੋਂ ਮੋੜ ਰਿਹਾ ਸੀ, ਤਾਂ ਬਲਾਚੌਰ ਸਾਈਡ ਤੋਂ ਇੱਕ ਸਵਿਫਟ ਡਿਜ਼ਾਇਰ ਕਾਰ ਆਉਂਦੀ ਹੈ, ਜਿਸ ਦੇ ਵਿੱਚ ਇੱਕ ਪਤੀ ਪਤਨੀ ਸਵਾਰ ਹੁੰਦੇ ਨੇ ਤੇ ਇਹ ਜੋ ਕਿ ਇਸ ਦੇ ਵਿੱਚ ਆ ਕੇ ਵੱਜਦੇ ਨੇ।
ਅਸੀਂ ਚੱਕਸੁਨੀ ਪਿੰਡ ਤੋਂ ਆ ਰਹੇ ਸੀ, ਵਿਆਹ ਚੱਲੇ ਸੀ ਜੀ।
ਅੱਛਾ, ਕਿਵੇਂ ਹੋਇਆ ਹਾਦਸਾ ਜਿਹੜਾ ਇਹ?
ਇਹ ਟਰੱਕ ਵਾਲਾ ਜੀ ਇੱਧਰੋਂ ਸੜਕ ਕ੍ਰਾਸ ਕਰ ਰਿਹਾ ਸੀ। ਧੁੰਦ ਪਈ ਉਹ tanker ਵਾਲਾ, ਦੁੱਧ tanker ਵਾਲਾ।
ਕਿੱਧਰੋਂ, ਕਿਹੜੀ ਸਾਈਡ ਤੋਂ? ਠੀਕ ਹੈ ਜੀ।
ਇੱਧਰ ਭਰਥਲੇ ਪਿੰਡ ਵੱਲੋਂ ਆ ਰਿਹਾ ਸੀ, ਜੀਟੀ ਰੋਡ ਕ੍ਰਾਸ ਕਰ ਰਿਹਾ ਸੀ, ਸੜਕ ਦੇ ਉੱਤੇ ਖੜਾ ਸੀ ਲਾ ਕੇ।
ਠੀਕ ਹੈ ਜੀ।
ਤਾਂ ਮੂਹਰੇ ਗੱਡੀ ਲੱਗ ਮੂਹਰੇ ਸੀ, ਮਤਲਬ ਸਾਹਮਣੇ ਆਏ ਤੇ ਪਤਾ ਲੱਗਾ ਯਕਦਮ ਬ੍ਰੇਕਾਂ ਲੱਗੀਆਂ ਨਹੀਂ ਲੱਗੀਆਂ।
ਤੇ ਇਹ ਕਿੰਨੀਆਂ ਗੱਡੀਆਂ ਸੀਗੀਆਂ ਜਿਹੜੀਆਂ ਲੱਗੀਆਂ ਆਪ?
ਤਿੰਨ ਚਾਰ ਗੱਡੀਆਂ ਵੱਜੀਆਂ ਜਾਂ ਫਿਰ ਟਰੱਕ ਵਾਲਾ ਦਾ ਖੰਭਾ ਤੋੜ ਕੇ ਇੱਧਰ ਆ ਚੜਿਆ ਉੱਪਰਲੇ ਪਾਸੇ।
ਤੇ ਜਿਹੜਾ ਕਸੂਰ ਹੈ ਕਿਹਦਾ ਜੀ? ਇੱਕ ਆਪਣਾ
ਇੱਕ ਟਰੱਕ ਜਿਹੜਾ ਮੂਹਰੇ ਖੜਿਆ ਸੀ ਉਹਦਾ, ਜਿਹੜਾ ਜਿਹਨੇ ਮੂਹਰੇ ਲਾਇਆ।
ਦੁੱਧ ਵਾਲਾ ਸੀ ਕਿਹੜਾ?
ਹਾਂ, ਦੁੱਧ ਵਾਲਾ tanker.
ਉਹਦਾ ਪਤਾ ਲੱਗਿਆ ਕੁਛ?
ਹਾਂਜੀ, ਇੱਥੇ ਹੀ ਆ ਜੀ ਦੁੱਧ ਵਾਲਾ tanker. ਨੰਬਰ ਨੋਟ ਕੀਤਾ ਉਹਦਾ।
ਤੇ ਤੁਸੀਂ ਕਿੰਨੇ ਜਾਣੇ ਸੀ ਆਪਣੀ?
ਅਸੀਂ ਦੋ ਜਣੇ ਸੀ ਜੀ।
ਤੇ ਇਸ ਤੋਂ ਬਾਅਦ ਬਲਾਚੌਰ ਸਾਈਡ ਤੋਂ ਆ ਰਿਹਾ ਇੱਕ ਟਰੱਕ ਜੋ ਕਿ ਭੁੰਗ ਦੇ ਨਾਲ ਭਰਿਆ ਹੋਇਆ ਸੀ, ਉਹ ਰੋਪੜ ਜਾ ਰਿਹਾ ਸੀ। ਸੰਘਣੀ ਧੁੰਦ ਦੇ ਚੱਲਦਿਆਂ ਇਸ ਟਰੱਕ ਸਰਵਿਸ ਰੋਡ ਤੇ ਖੜਾ ਇੱਕ ਟਾਟਾ ਟੈਂਪੂ, ਜਿਸ ਨੂੰ ਕਿ ਟਰੱਕ ਨੇ ਫੇਟ ਮਾਰ ਕੇ ਦੂਰ ਸੜਕ ਦੇ ਉੱਪਰ ਸੁੱਟ ਦਿੱਤਾ ਤੇ ਭੁੰਗ ਵਾਲਾ ਟਰਾਲਾ ਬੇਕਾਬੂ ਹੋ ਕੇ ਸੜਕ ਤੇ ਲੱਗੀ ਲਾਈਟ ਦੇ ਖੰਭੇ ਨੂੰ ਤੋੜ ਕੇ ਡਿਵਾਈਡਰ ਦੇ ਉੱਪਰ ਜਾ ਚੜਿਆ ਤੇ ਇਸ ਦੇ ਪਿੱਛੇ ਜੋ ਮਹਿੰਦਰਾ ਪਿਕਅਪ ਆ ਰਹੀ ਸੀ, ਉਹ ਉਸ ਦੇ ਨਾਲ ਟਕਰਾ ਗਈ ਤੇ ਇਸੇ ਤਰੀਕੇ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ।
ਮੂਹਰੇ ਨਾ ਗੱਡੀ ਖੜੀ ਸੀ ਦੂਜੀ, ਉਹਦੇ ਕਰਕੇ ਨਾ ਇੱਧਰ ਤੇ ਉਹ ਬ੍ਰੇਕ ਮਾਰਨ ਕਰਕੇ ਹੌਲੀ ਕਰਤੀਆਂ ਗੱਡੀਆਂ, ਬੜੀ ਕੈਂਟਰ ਵਾਲਿਆਂ ਨੇ ਲਿਆ ਕੇ ਨਾਲ ਮਾਰੀਆਂ ਪਿੱਛੇ ਦੇ ਗੱਡੀਆਂ।
ਇਹ ਕਿੰਨੀਆਂ ਗੱਡੀਆਂ ਸੀ ਟੋਟਲ ਜਿਹੜੀਆਂ ਆਪਸ 'ਚ ਵੱਜੀਆਂ ਜੀ?
ਚਾਰ ਪੰਜ ਗੱਡੀਆਂ ਤੀਆਂ ਜੀ।
ਕੁਝ ਪਤਾ ਵੀ ਕਿਵੇਂ ਹੋਇਆ ਅੱਗੇ ਕੀ?
ਮੂਹਰੇ ਨਾ ਦੁੱਧ ਵਾਲਾ ਕੈਂਟਰ ਦੱਸਦੇ, ਉਹਦੇ ਨਾਲ ਉਹਨਾਂ ਬ੍ਰੇਕ ਮਾਰੀ, ਹੌਲੀ ਕਰਦੇ ਤੇ ਗੱਡੀਆਂ ਨਾਲ ਆ ਮਾਰੀਆਂ, ਇੱਕ ਦੂਜੇ ਨਾਲ ਟੱਕਰ ਮਾਰਤੀ ਨਾਲ।
ਠੀਕ ਹੈ ਜੀ। ਜਿਹੜਾ ਦੁੱਧ ਵਾਲਾ tanker, ਉਹਦੇ ਬਾਰੇ ਪਤਾ ਲੱਗਿਆ ਕੁਛ?
ਪਤਾ ਨਹੀਂ ਜ਼ਰੂਰੀ ਹੈ ਜੀ।
ਇਹ ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਮੈਂ ਇੱਧਰੋਂ ਆ ਰਿਹਾ ਸੀ ਭਰਥਲੇ ਤੋਂ, ਕ੍ਰੋਸ ਕਰਕੇ ਮੈਂ ਨਵੇਂ ਸ਼ਹਿਰ ਰੂਟ 'ਤੇ ਜਾਣਾ ਸੀਗਾ।
ਤੇ ਇਹ ਕਿਵੇਂ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਮੈਂ ਦੇਖ ਕੇ ਪਾਸ ਕੀਤਾ, ਠੀਕ ਆ ਜੀ। ਧੁੰਦ ਜ਼ਿਆਦੇ ਆ, ਇਹਨਾਂ ਨੂੰ ਦੇਖਿਆ, ਮੈਂ ਤਾਂ ਰੋਡ ਕ੍ਰਾਸ ਕਰ ਲਿਆ, ਲੇਕਿਨ ਥੋੜ੍ਹੀ ਜਿਹੀ ਗੱਡੀ ਤਾਂ ਵਿੱਚ ਰਹੂਗੀ, ਠੀਕ ਆ ਨਾ ਜੀ, ਰੋਡ ਤੇ, ਕਿਉਂਕਿ ਰੋਡ ਕ੍ਰਾਸ ਕਰਨਾ ਮੈਂ ਤੇ ਟੈਂਕ ਮੈਨੂੰ ਪਰਲੇ ਪਾਸੇ ਦੇਖ ਕੇ, ਮੈਂ ਦੇਖ ਕੇ ਕ੍ਰਾਸ ਕਰੂੰਗਾ। ਜੋ ਸਾਨੂੰ ਬਾਈ ਜੀ ਆ ਗੱਡੀ ਲੱਗ ਗਈ ਆ।
ਕਿੰਨੀਆਂ ਗੱਡੀਆਂ ਵੱਜੀਆਂ ਕੋਈ ਆਪਸ 'ਚ?
ਸਾਡੇ ਵਿੱਚ ਤਾਂ ਜੀ ਇਹਨਾਂ ਦੀ ਲੱਗੀ ਆ ਗੱਡੀ, ਉਦੋਂ 5 ਮਿੰਟ ਬਾਅਦ ਲੱਗਿਆ ਜੀ ਜੋ ਲੱਗਿਆ, ਉਹ ਸਾਡੇ ਵਿੱਚ ਨਹੀਂ ਕੋਈ ਹੋਰ ਲੱਗਿਆ।
ਉਧਰ ਇਸ ਭਿਆਨਕ ਸੜਕੀ ਹਾਦਸੇ ਦੇ ਚਲਦਿਆਂ ਐਸਐਸਐਫ ਟੀਮ ਦੇ ਇੰਚਾਰਜ ਕੁਲਦੀਪ ਕੁਮਾਰ ਨੇ ਸਾਰੇ ਹੀ ਵਾਹਨਾਂ ਨੂੰ ਰੋਡ ਤੋਂ ਸਾਈਡ ਕਰਵਾ ਕੇ ਆਵਾਜਾਈ ਸੁਚਾਰੂ ਢੰਗ ਦੇ ਨਾਲ ਚਾਲੂ ਕਰਵਾਈ ਤੇ ਇਸ ਘਟਨਾ ਦੀ ਸੂਚਨਾ ਮਿਲਦੇ ਹੀ ਐਸਆਈ ਰਾਕੇਸ਼ ਵਿੰਦਰ ਸਿੰਘ ਮੌਕੇ ਤੇ ਪਹੁੰਚੇ ਤੇ ਜਿਨ੍ਹਾਂ ਨੇ ਵਾਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਆਰੰਭ ਦਿੱਤੀ ਹੈ।
ਤੇ ਅੱਜ ਸਾਨੂੰ ਸੂਚਨਾ ਮਿਲੀ ਸੀ ਵੀ ਇਹ ਭਰਥਲਾ ਕੱਟ ਤੇ ਇੱਕ ਐਕਸੀਡੈਂਟ ਹੋਇਆ ਆ, ਤੇ ਜਦੋਂ ਅਸੀਂ ਮੌਕਾ ਆ ਕੇ ਦੇਖਿਆ ਤਾਂ ਚਾਰ ਪੰਜ ਗੱਡੀਆਂ ਦਾ ਇੱਥੇ ਐਕਸੀਡੈਂਟ ਹੋਇਆ ਸੀਗਾ ਤੇ ਧੁੰਦ ਕਾਰਨ ਵਾਪਰਿਆ ਇਹ।
ਕੋਈ ਕਿੰਨੇ ਕੁ ਬੰਦੇ ਜ਼ਖਮੀ ਹੋਏ, ਕੋਈ ਆਈਡੀਆ ਜੀ?
ਇਹ ਜ਼ਖਮੀ ਬਾਰੇ ਅਜੇ ਕੋਈ ਸਾਡੇ ਕੋਲ ਸਾਰੀ ਸੂਚਨਾ ਨਹੀਂ ਮਿਲੀ, ਗੱਡੀਆਂ ਡੈਮੇਜ ਹੋ ਗਈਆਂ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਫਿਲਹਾਲ ਸਾਡੀ ਕੋਈ ਨੌਲੇਜ ਨਹੀਂ ਆਇਆ।
ਇਹ ਕੋਈ ਹਾਦਸਾ ਹੋਣ ਦਾ ਕਾਰਨ ਕੀ ਹੈ ਜੀ?
ਬਸ ਇਹ ਆਪ 'ਚ ਧੁੰਦ ਦੀ ਵਜ੍ਹਾ ਹੋ ਸਕਦੀ ਹੈ।
ਭਾਜੀ, ਸਾਨੂੰ ਰਾਹਗੀਰ ਤੋਂ ਕਾਲ ਆਈ ਹੈ। ਉਹਨਾਂ ਨੇ ਸਾਨੂੰ ਦੱਸਿਆ ਵੀ ਦੁੱਧ ਵਾਲੇ ਕੈਂਟਰ ਪਿੱਛੇ ਕਾਰ ਵੱਜ ਗਈ, ਉਹਦੇ ਪਿੱਛੇ ਮਗਰ 6-7 ਗੱਡੀਆਂ ਵੱਜ ਗਈਆਂ ਹੋਰ। ਤੇ ਹੁਣ
ਕਿੰਨੇ ਕੁ ਬੰਦੇ ਸੀਗੇ ਗੱਡੀਆਂ ਸਵਾਰ ਜੀ?
ਗੱਡੀਆਂ ਦੇ ਸਵਾਰ ਦੋ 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 ਸੀਗੇ ਗੱਡੀ ਸਵਿਫਟ ਦੇ ਵਿੱਚ, ਦੋ ਬਲੈਰੋ ਦੇ ਵਿੱਚ ਸੀਗੇ, ਮਹਿੰਦਰਾ ਪਿਕਅਪ ਦੇ ਵਿੱਚ ਸੀ।
ਇੱਕ ਉਹ ਸਕੂਲੀ ਸੀਗਾ, ਸਕੂਲ ਵੈਨ,
ਉਹ ਇਕੱਲਾ ਡਰਾਈਵਰ ਸਾਹਿਬ ਸੀਗੇ, ਉਹ ਬੱਚੇ ਲੈਣ ਚੱਲੇ ਸੀ।
ਉਹ ਬਚਾਅ ਹੋ ਗਿਆ ਨਾ?
ਹਾਂਜੀ, ਬਿਲਕੁਲ ਉਹਨਾਂ ਦਾ।
ਕੋਈ ਪਤਾ ਲੱਗਿਆ ਵੀ ਹਾਦਸਾ ਕਿਵੇਂ ਹੋਇਆ, ਕੋਈ ਮਾੜਾ ਮੋਟਾ?
ਸਰ, ਧੁੰਦ ਕਰਕੇ ਹਾਦਸਾ ਹੋ ਗਿਆ ਜੀ ਇਹ।
ਹਾਂਜੀ।
ਧੁੰਦ ਪੈਣ ਕਰਕੇ ਉਹ ਕੱਟ ਕੇ ਗੱਡੀ ਮੋੜੀ ਦੁੱਧ ਵਾਲੀ ਤੇ ਉਹਦੇ ਮਗਰ ਜੀਪ ਵੱਜੀ, ਫਿਰ ਉਹਦੇ ਮਗਰ ਕਾਰ ਵੱਜ ਗਈ ਜੀ।
ਦੱਸਦੀ ਕਿ ਇਸ ਹਾਦਸੇ ਦੀ ਚਪੇਟ ਦੇ ਵਿੱਚ ਇੱਕ ਸਕੂਲੀ ਵੈਨ ਵੀ ਆਈ ਹੈ, ਪਰ ਗਨੀਮਤ ਇਹ ਰਹੀ ਕਿ ਉਸ ਵੇਲੇ ਉਸ ਵੈਨ ਦੇ ਵਿੱਚ ਕੋਈ ਬੱਚਾ ਸਵਾਰ ਨਹੀਂ ਸੀ। ਹਾਲੇ ਡਰਾਈਵਰ ਬੱਚਿਆਂ ਨੂੰ ਲੈਣ ਹੀ ਜਾ ਰਿਹਾ ਸੀ, ਜਿਸ ਦੇ ਚੱਲਦਿਆਂ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਦੱਸਦੀ ਕਿ ਹਾਦਸਾ ਰੋਪੜ ਬਲਾਚੌਰ nationalhighway ਤੇ ਸਥਿਤ ਪਿੰਡ ਭਰਥਲਾ ਕਿਸ਼ਨਪੁਰਾ ਵਿੱਚ ਹੋਇਆ, ਜਿੱਥੇ ਕਿ ਕੱਟ ਦੇ ਉੱਪਰ ਸੰਘਣੀ ਧੁੰਦ ਦੇ ਚੱਲਦਿਆਂ ਕਈ ਵਾਹਨ ਆਪਸ ਦੇ ਵਿੱਚ ਟਕਰਾਏ ਨੇ। Jagbani ਟੀਵੀ ਦੇ ਲਈ ਨਵਾਂ ਸ਼ਹਿਰ ਤੋਂ ਹਰੀਸ਼ ਬਟਲਾ ਦੀ ਰਿਪੋਰਟ।